ਸ਼ਾਂਤ ਮਤਲਬ ਕੀ ਹੋਇਆ ਹੈ?
ਅਸੀਂ ਬਾਹਰ ਪਏ ਸੀਗੇ ਪਹਿਲਾਂ ਤੇ ਅਸੀਂ ਆਖਿਆ ਮੈਂ ਠੰਡ ਲੱਗਦੀ, ਅੰਦਰ ਜਾ ਵੜ ਗਈ। ਅਸੀਂ ਫਿਰ ਇੱਧਰੋਂ ਅੰਦਰ ਜਾ ਵੜ, ਨੀਂਦ ਆ ਗਈ। ਇਹ ਤੋਂ ਬਾਅਦ ਛੱਤ ਡਿੱਗ ਪਈ ਸਾਡੇ ਤੇ ਦੋ।
ਕਿਵੇਂ ਛੱਤ ਕਿਵੇਂ ਡਿੱਗ ਪਈ?
ਪਤਾ ਹੀ ਲੱਗਾ ਕਿਵੇਂ
ਛੱਤ ਹੀ ਪਤਾ ਨਹੀਂ ਕਿਵੇਂ ਨੇ, ਸੁੱਤੇ ਪਿਆਂ ਨੂੰ ਕੀ ਪਤਾ ਲੱਗਦਾ ਜੀ ਕਿਵੇਂ ਡਿੱਗ।
ਤੇ ਪਈ ਪਤਾ ਲੱਗਾ। ਸਾਰਾ ਮਕਾਨ ਡਿੱਗ ਪਿਆ, ਸਾਰੀ ਛੱਤ।
ਸਾਰਾ ਹੀ ਡਿੱਗ ਪਿਆ, ਸਾਰੀ ਛੱਤ ਹੀ ਡਿੱਗ ਪਈ।
ਕੌਣ ਕੌਣ ਸੀ ਮਕਾਨ ਵਿੱਚ?
ਮਕਾਨ ਹੀ ਸਾਰੇ।
ਤਿੰਨ ਮੁੰਡੇ ਸੀਗੇ।
ਤਿੰਨ ਤਿੰਨ ਮੇਰੇ ਮੁੰਡੇ ਸੀ ਜੀ, ਇੱਕ ਮੇਰੇ ਘਰ ਵਾਲੀ, ਇੱਕ ਮੈਂ, ਪੰਜ ਜੀ ਸੀ ਅਸੀਂ।
ਸੱਟਾਂ ਕਿੰਨੀਆਂ ਕੁ ਆਈਆਂ?
ਹਾਂਜੀ।
ਸੱਟਾਂ ਕਿੰਨੀਆਂ ਕੁ ਆਈਆਂ?
ਸੱਟਾਂ ਉਹਦੇ ਘਰ ਵਾਲੇ ਬਹੁਤ ਜ਼ਿਆਦਾ।
ਸੱਟਾਂ ਵਾਲੇ ਤੋਂ ਤਾਂ ਜ਼ਿਆਦੇ ਆ ਜੀ, ਘਰ ਵਾਲੀ ਤੇ ਜ਼ਿਆਦੇ ਮੇਰੇ ਤੇ।
ਕਿੰਨਾ ਸਮਾਂ ਸੀ ਰਾਤ ਦਾ, ਕਿੰਨਾ ਟਾਈਮ ਸੀ ਰਾਤ ਦਾ?
ਰਾਤ ਦਾ ਕਿੰਨਾ ਟਾਈਮ?
ਰਾਤ ਹੈਗਾ ਜੀ ਮੇਰੇ ਹਿਸਾਬ ਨਾਲ 2-2:30 ਵਜੇ ਤੇ ਮੇਰੇ ਹਿਸਾਬ ਨਾਲ ਛੱਤ ਡਿੱਗੀ ਹੋਣੀ ਹੈ ਜੀ।
ਆਵਾਜ਼ ਨਾਲ ਪਤਾ
ਮੇਰੇ ਹਿਸਾਬ ਨਾਲ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਬਾਅਦ ਚ ਤੇ ਸੁੱਤੇ ਪਏ ਨੂੰ ਵੀ ਕਿਹੜੇ ਵੇਲੇ ਕੱਢ ਕੇ ਲੈ ਗਏ ਸਾਨੂੰ।
ਸੱਤੇ ਨੂੰ ਪਤਾ ਲੱਗਾ ਜਦੋਂ।
ਇਹ ਬਲਵਿੰਦਰ ਜੀ।
ਹਾਂਜੀ, ਕੀ ਹੋਇਆ? ਇਹ ਘਟਨਾ ਕੀ ਹੋਈ ਹੈ?
ਇਹ ਜੀ ਆਹ ਡਿੱਗੇ, ਮਕਾਨ ਡਿੱਗਿਆ।
ਕੌਣ ਰਹਿੰਦਾ ਸੀ ਇੱਥੇ?
ਇੱਥੇ ਮੇਰੇ ਜਵਾਕ ਰਹਿੰਦੇ ਸੀ ਦੋ ਤਿੰਨ।
ਅੱਛਾ ਜੀ, ਕਿਵੇਂ ਡਿੱਗਿਆ, ਕਿਵੇਂ ਇਹ?
ਇਹ ਜੀ ਪਤਾ ਹੀ ਨਹੀਂ ਲੱਗਿਆ ਕਿਵੇਂ ਡਿੱਗ ਪਈ ਛੱਤ।
ਨਹੀਂ, ਰਾਤ ਕਿੰਨੇ ਕੁ ਵਜੇ ਫਿਰ ਡਿੱਗੀ ਹੈ?
ਇਹ 3:30 ਵਜੇ ਜੀ।
ਕੌਣ ਕੌਣ ਸੀਗੇ ਇੱਥੇ?
ਇੱਥੇ ਮੇਰੇ ਨੌ ਪੁੱਤ ਸੀਗੇ।
ਉਹਨਾਂ ਦੇ ਵਿੱਚ ਕੌਣ ਕੌਣ ਸੀ?
ਉੱਥੇ ਤਿੰਨ ਤਾਂ ਮੇਰੇ ਪੋਤਰੇ, ਇੱਕ ਮੇਰੀ ਨੂੰਹ, ਇੱਕ ਮੇਰਾ ਮੁੰਡਾ।
ਕਿਵੇਂ, ਕਿਹੜੇ ਹਾਲਾਤਾਂ 'ਚ ਫਿਰ ਕੱਢਿਆ ਉਹਨਾਂ ਨੂੰ?
ਉਹਨਾਂ ਨੂੰ ਮੈਂ ਜਦੋਂ ਡਿੱਗ ਪਈ ਤੇ ਉਹਨੂੰ ਮੈਂ ਭੱਜ ਕੇ ਜਾ ਕੇ ਬੂਟੀ ਨੂੰ ਖਿੱਚਿਆ ਜਾ ਕੇ, ਉਹਨੂੰ ਮੈਂ ਕੱਢ ਲਿਆ ਬਾਹਰ। ਫਿਰ ਮੁੰਡੇ ਨੂੰ ਕੱਢਿਆ ਵੱਡੇ ਨੂੰ, ਫਿਰ ਜਵਾਕਾਂ ਨੂੰ ਆਂਢ ਗੁਆਂਢ ਨੂੰ ਉਠਾਇਆ, ਉਹਨਾਂ ਨੇ ਸਾਰਿਆਂ ਨੂੰ ਕੱਢਿਆ।
ਕੀ ਸੱਟ ਫੇਟ ਕੀ ਆਈ ਹੈ ਫਿਰ ਉਹਨਾਂ ਨੂੰ?
ਉਹਦੇ ਮੁੰਡੇ ਇੱਥੇ ਸੱਟ ਵੱਜੀ ਮੱਥੇ ਤੇ ਜੀ।
ਕਿੰਨੇ ਜਣੇ ਜ਼ਖਮੀ ਹੋਏ ਉਹਦੇ 'ਚ?
ਉਹ ਤਿੰਨ ਜਣੇ ਜੀ ਸੀ ਤੇ ਤਿੰਨ ਹੀ ਹੈ।
ਕੀ ਮੰਗ ਕਰਦੇ ਹੁੰਦੇ ਤੁਸੀਂ?
ਸਾਨੂੰ ਗਰੀਬ ਆਦਮੀ ਜਿਹੜਾ ਕੋਈ ਮਰਜ਼ੀ ਦੇ ਦੇਣਗੇ ਅਸੀਂ।